ਹੋਰ ਕਿਸੇ ਨੂੰ ਮਾਂ ਕਹਿ ਨਹੀਂ ਸਕਦਾ, ਤੇਰਾ ਦਰਜਾ ਕੋਈ ਲੈ ਨਹੀਂ ਸਕਦਾ। ਹੋਰ ਕਿਸੇ ਨੂੰ ਮਾਂ ਕਹਿ ਨਹੀਂ ਸਕਦਾ, ਤੇਰਾ ਦਰਜਾ ਕੋਈ ਲੈ ਨਹੀਂ ਸਕਦਾ। ਜਿਹੜਾ ਤੇਰਾ ਸਤਿਕਾਰ ਨਹੀਂ ਕਰਦੇ, ਉਹ ਮੈਨੂੰ ਚੰਗੇ ਨਹੀਂ ਲੱਗਦੇ। ਹਿੰਦੂ ਮੁਸਲਿਮ ਹੋਵਣ ਭਾਵੇਂ, ਹਿੰਦੂ ਮੁਸਲਿਮ ਹੋਵਣ ਭਾਵੇਂ, ਹੋਵਣ ਸਿੱਖ ਪੰਜਾਬੀ, ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ। ਗਾਇਕ, ਸ਼ਾਇਰ, ਕਵੀ, ਵਿਦਵਾਨੋ ਵੇ ਸੁਣ ਲਓ ਮੇਰੀ, ਤੁਸੀਂ ਵੀ ਨਾ ਢਾਹ ਜਾਇਓ ਢੇਰੀ। ਜਿਹੜੇ ਸ਼ਬਦ ਮੇਰੇ ਲੋਕ ਨੇ ਭੁੱਲ ਗਏ, ਜਿਹੜੇ ਸ਼ਬਦ ਮੇਰੇ ਲੋਕ ਨੇ ਭੁੱਲ ਗਏ, ਮੁੜ ਗੀਤਾਂ ਕਹਾਣੀਆਂ ਵਾਰਾਂ ਵਿੱਚ ਪਵਾ ਦਿਓ ਫੇਰੀ। ਇਹਨਾਂ ਵਾਰਾਂ ਨੂੰ ਸੁਣ ਕੇ ਮੁੜ ਪੈਦਾ ਹੋਵਣ ਬੜੇ ਯੋਧੇ ਇਨਕਲਾਬੀ। ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ। ਮੇਰੀ ਕਮਜ਼ੋਰੀ ਬਣ ਗਏ ਸ਼ਹਿਰੀ ਸਕੂਲ, ਮੇਰੀ ਕਮਜ਼ੋਰੀ ਬਣ ਗਏ ਸ਼ਹਿਰੀ ਸਕੂਲ, ਮਾਪੇ, ਬੱਚੇ, ਮੁੱਖ ਅਧਿਆਪਕ ਦਾ ਵੀ ਹੈ ਕਸੂਰ। ਮੇਰੀ ਜ਼ਬਾਨ ਨੂੰ ਜੋ ਜਿੰਦਰਾ ਲਾਉਂਦੇ, ਉਹਨਾਂ ਹੱਥ ਨਾ ਦੇ ਦਿਓ ਚਾਬੀ। ਜੋ ਮੇਰੀ ਧੌਣ ਜੋ ਮੇਰੀ ਧੌਣ ਮਰੋੜਨਾ ਚਾਹੁੰਦੇ, ਉਹਨਾਂ ਹੱਥ ਨਾ ਦੇ ਦਿਓ ਚਾਬੀ। ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ। ਟਿੱਬੇ ਬਿੱਲ ਬੋਰਡ ਤੇ ਛਾ ਗਏ, ਪੰਜਾਬੀ ਬੋਲ ਕੁਚੇਲੇ ਗਾ ਗਏ। ਇਹ ਟੱਪਾ ਉਹਨਾਂ ਲਈ ਆ ਜਿਹੜੇ ਕਹਿੰਦੇ ਆ ਕਿ ਪੰਜਾਬੀ ਬਹੁਤ ਪਛੜੀ ਏ, ਪੰਜਾਬੀ ਬਹੁਤ ਪਛੜੀ ਭਾਸ਼ਾ ਜਾਂ ਪੰਜਾਬੀ ਮਤਲਬ ਕੁਛ ਕੁ ਲੋਕ ਨੇ। ਟਿੱਬੇ ਬਿੱਲ ਬੋਰਡ ਤੇ ਛਾ ਗਏ, ਪੰਜਾਬੀ ਬੋਲ ਕੁਚੇਲੇ ਗਾ ਗਏ। ਚਿੱਟਾ ਪਜਾਮਾ ਕੁੜਤਾ ਪਾ ਕੇ, ਤੁਰਲੇ ਵਾਲੀ ਪੱਗ ਸਜਾ ਕੇ, ਨਾਲੇ ਰੱਖਦੇ ਟੌਰ ਨਵਾਬੀ। ਉਹਨਾਂ ਲਈ ਵੀ ਸਬਕ ਹੈ ਯਾਰੋ, ਉਹਨਾਂ ਲਈ ਵੀ ਸਬਕ ਹੈ ਯਾਰੋ, ਜਿਹੜੇ ਕਹਿੰਦੇ ਸੀ ਲੱਦੜਾ ਦੇਸੀ ਪੇਂਡੂ ਰੂੜੀਵਾਦੀ। ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ। ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ। ਜਿਹੜਾ ਤੇਰਾ ਸਤਿਕਾਰ ਨਹੀਂ ਕਰਦੇ, ਉਹ ਮੈਨੂੰ ਚੰਗੇ ਨਹੀਂ ਲੱਗਦੇ। ਹਿੰਦੂ ਮੁਸਲਿਮ ਹੋਵਣ ਭਾਵੇਂ ਹੋਵਣ ਸਿੱਖ ਪੰਜਾਬੀ, ਮੇਰੀ ਮਾਂ ਨੂੰ ਭੁੱਲ ਨਾ ਜਾਇਓ, ਮੇਰੀ ਮਾਂ ਬੋਲੀ ਪੰਜਾਬੀ।